ਹਾਂਜੀ ਦੋਸਤੋ, ਅੱਜ ਦੀ video ਵਿੱਚ ਤੁਹਾਡੀ ਚਾਰ ਅਹਿਮ ਖਬਰਾਂ ਨਾਲ ਸਾਂਝ ਪਵਾਉਣੀ ਹੈ। ਖਬਰ ਤਾਂ ਉਂਝ ਕੁਲਦੀਪ ਸਿੰਘ ਧਾਲੀਵਾਲ ਨੂੰ ਲਾਂਭੇ ਕਰਕੇ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਜਿੱਤੇ ਸੰਜੀਵ arora ਨੂੰ ਇੰਡਸਟਰੀ ਦੇ ਨਾਲ-ਨਾਲ ਐਨ ਆਰ ਆਈ ਮਾਮਲਿਆਂ ਦਾ ਮੰਤਰੀ ਬਣਾਉਣ ਦੀ ਵੀ ਹੈ। ਖਬਰ ਤਾਂ ਆਮ ਆਦਮੀ ਪਾਰਟੀ ਵਿੱਚੋਂ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਪੰਜ ਸਾਲ ਲਈ ਸਸਪੈਂਡ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨਾਲ ਜੁੜੀ ਵੀ ਹੈ। ਉਹਨਾਂ ਨੂੰ ਅੱਜ ਕਾਂਗਰਸ ਦੇ ਵਿਧਾਇਕ ਅਤੇ ਬੇਬਾਕ ਲੀਡਰ ਸੁਖਪਾਲ ਸਿੰਘ ਖਹਿਰਾ ਮਿਲਣ ਲਈ ਪੁੱਜੇ ਸਨ। ਇਸ ਤੋਂ ਬਾਅਦ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਕਾਂਗਰਸ ਵਿੱਚ ਸ਼ਾਮਲ ਹੋਣ ਦੀ ਚਰਚਾ ਚੱਲ ਪਈ, ਜਦਕਿ ਹਾਲ ਦੀ ਘੜੀ ਅਜਿਹਾ ਕੁਝ ਵੀ ਨਹੀਂ ਹੈ। ਵੈਸੇ ਉਹਨਾਂ ਦੇ ਭਵਿੱਖ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਦੀਆਂ ਵੀ ਚਰਚਾਵਾਂ ਚੱਲੀਆਂ ਨੇ। ਖੈਰ, ਅਸੀਂ ਇੱਥੇ ਜਿਹੜੀਆਂ ਚਾਰ ਖਬਰਾਂ ਉੱਤੇ ਚਰਚਾ ਕਰਨੀ ਹੈ, ਉਹਨਾਂ ਵਿੱਚੋਂ ਪਹਿਲੀ ਆਮ ਆਦਮੀ ਪਾਰਟੀ ਦੇ ਬਿਹਾਰ ਚੋਣਾਂ ਲੜਨ ਨਾਲ ਸੰਬੰਧਿਤ ਹੈ। ਦੂਜੀ ਬਰਸਾਤਾਂ ਦੇ ਮੌਸਮ ਵਿੱਚ ਵੀ ਪੰਜਾਬ ਅੰਦਰ ਜਾਰੀ ਮਾਈਨਿੰਗ ਨਾਲ ਜੁੜੀ ਹੋਈ ਹੈ। ਇਹ ਬਦਲਾਅ ਵੀ ਬਦਲਾਅ ਵਾਲੀ ਝਾੜੂ ਪਾਰਟੀ ਦੇ ਹਿੱਸੇ ਆਇਆ ਹੈ। ਤੀਜੀ ਖਬਰ covid ਦੀ ਯਾਦ ਕਰਵਾਉਣ ਵਾਲੀ ਹੈ, ਕਿਉਂਕਿ covid ਵੈਕਸੀਨ ਦਿੱਤੇ ਜਾਣ ਮਗਰੋਂ ਦਿਲ ਦਾ ਦੌਰਾ ਪੈਣ ਨਾਲ ਮੌਤਾਂ ਦੀ ਦਰ ਬਹੁਤ ਵੱਧ ਗਈ ਹੈ। ਅਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਇਹ covid ਵੈਕਸੀਨ ਦੀ ਵਜ੍ਹਾ ਨਾਲ ਹੈ, ਪਰ ਇਸ ਬਾਰੇ ਹੁਣ ਸਰਕਾਰ ਨੇ ਮਾਹਿਰ ਡਾਕਟਰਾਂ ਦੀ ਰਾਏ ਜਾਰੀ ਕੀਤੀ ਹੈ। ਇਹ ਡਾਕਟਰ ਕੀ ਕਹਿੰਦੇ ਨੇ, ਇਹ ਵੀ ਤੁਹਾਨੂੰ ਦਿਖਾਵਾਂਗੇ। ਚੌਥੀ ਅਤੇ ਆਖਰੀ ਖਬਰ garhshankar ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ jai kishan ਰੋੜੀ ਨਾਲ ਜੁੜੀ ਹੋਈ ਹੈ। ਉਹ ਵਿਧਾਨ ਸਭਾ ਦੇ ਡਿਪਟੀ ਸਪੀਕਰ ਵੀ ਨੇ ਅਤੇ ਉਹਨਾਂ ਉੱਤੇ ਪਿਛਲੇ ਸਾਲਾਂ ਤੋਂ ਕਈ ਇਲਜ਼ਾਮ ਲੱਗਦੇ ਆ ਰਹੇ ਨੇ। ਹੁਣ ਨਵਾਂ ਸ਼ਹਿਰ ਵਾਲੇ ਵਿਸਲ ਬਲੋਅਰ ਪ੍ਰਵਿੰਦਰ ਸਿੰਘ ਕਿਤਨਾ ਨੇ ਸਵਾਲ ਕੀਤਾ ਹੈ ਕਿ ਜੇ ਸਰੋਤ ਤੋਂ ਵਧੇਰੇ ਜਾਇਦਾਦ ਕਰਕੇ ਬਿਕਰਮ ਸਿੰਘ ਮਜੀਠੀਆ ਖਿਲਾਫ ਕਾਰਵਾਈ ਹੋ ਸਕਦੀ ਹੈ, ਤਾਂ ਉਹਨਾਂ ਦੀਆਂ ਦੋ ਸਾਲਾਂ ਤੋਂ ਦਿੱਤੀਆਂ ਜਾ ਰਹੀਆਂ ਦਰਖਾਸਤਾਂ ਅਤੇ ਸ਼ਿਕਾਇਤਾਂ ਦੇ ਬਾਵਜੂਦ ਇਹੋ ਕਾਰਵਾਈ ਹਾਕਮ ਧਿਰ ਇਸ ਐਮਐਲਏ ਖਿਲਾਫ ਕਿਉਂ ਨਹੀਂ ਕਰ ਰਹੀ? ਪਹਿਲੀ ਖਬਰ ਲੈਂਦੇ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਦੇ ਅੱਜ ਵਾਲੇ ਐਲਾਨ ਤੋਂ। ਉਹਨਾਂ ਐਲਾਨ ਕੀਤਾ ਕਿ ਆਮ ਆਦਮੀ ਪਾਰਟੀ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਲੜੇਗੀ, ਉਹ ਵੀ ਇਕੱਲੇ ਤੌਰ ਉੱਤੇ। ਹਿਮਾਚਲ ਪ੍ਰਦੇਸ਼, ਗੁਜਰਾਤ, ਹਰਿਆਣਾ ਸਣੇ ਹੋਰਨਾਂ ਸੂਬਿਆਂ ਵਿੱਚ ਵੀ ਆਮ ਆਦਮੀ ਪਾਰਟੀ ਵਿਧਾਨ ਸਭਾ ਚੋਣਾਂ ਲੜਦੀ ਆ ਰਹੀ ਹੈ, ਪਰ ਇਸ ਉੱਤੇ ਅਕਸਰ ਦੋਸ਼ ਲੱਗਦਾ ਹੈ ਕਿ ਇਹ ਸਿਰਫ ਉਸੇ ਸੂਬੇ ਵਿੱਚ ਜਾ ਕੇ ਵਿਧਾਨ ਸਭਾ ਚੋਣਾਂ ਲੜਦੀ ਹੈ ਜਿੱਥੇ bjp ਨਾਲੋਂ congress ਕੁਝ ਜ਼ਿਆਦਾ ਮਜ਼ਬੂਤ ਨਜ਼ਰ ਆ ਰਹੀ ਹੋਵੇ ਅਤੇ congress ਦੇ ਸੱਤਾ ਪ੍ਰਾਪਤੀ ਦੇ ਅਸਾਰ ਵੱਧ ਹੋਣ। ਹੁਣ ਸਭ ਨੂੰ ਪਤਾ ਹੈ ਕਿ ਬਿਹਾਰ ਵਿੱਚ bjp ਅਤੇ ਇਸ ਦੇ ਭਾਈਵਾਲ ਨਿਤਿਸ਼ ਕੁਮਾਰ ਬਿਹਤਰ ਸਥਿਤੀ ਵਿੱਚ ਨਹੀਂ। ਇਸ ਦੇ ਮੁਕਾਬਲੇ congress ਅਤੇ ਲਾਲੂ ਪ੍ਰਸਾਦ ਯਾਦਵ ਵਾਲੀ ਪਾਰਟੀ ਰਾਸ਼ਟਰੀ ਜਨਤਾ ਦਲ ਬਹੁਤ ਬਹੁਤ ਮਜ਼ਬੂਤ ਦੱਸੇ ਜਾਂਦੇ ਨੇ। bjp ਦੀ ਬੀ ਟੀਮ ਕਹਾਉਂਦੀ ਆਮ ਆਦਮੀ ਪਾਰਟੀ ਹੁਣ ਕੀ ਬਿਹਾਰ ਵਿੱਚ ਫਿਰ ਉਸੇ ਪੁਰਾਣੇ ਟੀਚੇ ਦੀ ਪੂਰਤੀ ਲਈ ਜਾ ਰਹੀ ਹੈ? ਇਹ ਇੱਕ ਵੱਖਰਾ ਸਵਾਲ ਹੈ ਅਤੇ ਫਿਲਹਾਲ ਸਾਡਾ ਇਸ ਨਾਲ ਕੋਈ ਸਰੋਕਾਰ ਨਹੀਂ। ਸਾਡਾ ਸਵਾਲ ਤਾਂ ਇਹੋ ਹੈ ਕਿ ਜੇ ਹੁਣ ਆਮ ਆਦਮੀ ਪਾਰਟੀ ਬਿਹਾਰ ਚੋਣਾਂ ਵਿੱਚ ਕੁੱਦੇਗੀ ਤਾਂ punjab ਅਤੇ ਪੰਜਾਬੀਆਂ ਉੱਤੇ ਇਸ ਦਾ ਕੀ ਅਸਰ ਹੋਏਗਾ? punjab ਤੋਂ ਇਲਾਵਾ ਆਮ ਆਦਮੀ ਪਾਰਟੀ ਕਿਤੇ ਵੀ ਸੱਤਾ ਵਿੱਚ ਨਹੀਂ। ਪਹਿਲਾਂ ਇਕੱਲੀ ਦਿੱਲੀ ਵਿੱਚ ਇਸ ਪਾਰਟੀ ਦੀ ਸਰਕਾਰ ਸੀ ਅਤੇ ਹੁਣ ਸਿਰਫ punjab ਵਿੱਚ ਹੈ। ਫਿਰ ਤਾਂ ਉਹੀ ਸਭ ਕੁਝ ਪੁਰਾਣਾ ਦੁਹਰਾਇਆ ਜਾਏਗਾ ਜੋ ਹੋਰਨਾਂ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਹੁੰਦਾ ਰਿਹਾ ਹੈ। ਜਿਵੇਂ ਪਹਿਲਾਂ punjab ਦੀ ਮਸ਼ੀਨਰੀ ਅਤੇ ਰੁਪਏ ਤੋਂ ਇਲਾਵਾ ਲੋਕ ਹੋਰਨਾਂ ਚੋਣਾਂ ਵਾਲੇ ਸੂਬਿਆਂ ਵਿੱਚ ਢੋਏ ਗਏ, ਉਵੇਂ ਹੁਣ ਬਿਹਾਰ ਵੱਲ ਕੂਚ ਕਰਨ ਨੂੰ ਆਖਿਆ ਜਾਏਗਾ। punjab ਦੇ ਮੁੱਖ ਮੰਤਰੀ bhagwant mann ਦੇ ਬਹਾਨੇ punjab ਦੇ ਹੈਲੀਕਾਪਟਰ ਅਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋਏਗੀ। punjab ਦੇ ਖਜ਼ਾਨੇ ਨੂੰ ਬਿਹਾਰ ਵਿੱਚ ਇਸ਼ਤਿਹਾਰਬਾਜ਼ੀ ਅਤੇ ਚੋਣਾਂ ਉੱਤੇ ਲੁਟਾਇਆ ਜਾਏਗਾ। ਸਰਕਾਰੀ ਰੁਪਏ ਦੀ ਦੁਰਵਰਤੋਂ ਤੋਂ ਇਲਾਵਾ ਕਰੋੜਾਂ ਰੁਪਏ ਦੇ ਚੋਣ ਫੰਡ ਲੈ ਕੇ ਬਿਹਾਰ ਵਿੱਚ ਖਰਚ ਕੀਤੇ ਜਾਣਗੇ। ਤਾਂ ਫੇਰ ਲਓ ਪੰਜਾਬੀਓ, ਕਰ ਲਓ ਕਮਰ ਕੱਸੇ ਅਤੇ ਬਿਹਾਰ ਨੂੰ ਚਾਲੇ ਪਾਉਣ ਲਈ ਤਿਆਰ ਹੋ ਜਾਓ। ਵੈਸੇ ਇਹ ਐਲਾਨ ਕਰਨ ਸਮੇਂ arvind kejriwal ਕਹਿੰਦੇ ਨੇ ਕਿ ਉਹਨਾਂ ਦਾ congress ਨਾਲ ਕੋਈ ਗੱਠਜੋੜ ਨਹੀਂ।
हमारा कोई गठबंधन नहीं है congress के साथ। नहीं, कोई गठ, गठबंधन होता तो विसावदर में चुनाव क्यों लड़े वो लोग? विसावदर में वो हमें हराने के लिए आए थे। bjp ने congress को भेजा था, इनको हराओ, इनके वोट काटो। congress ने ढंग से काम नहीं किया, खूब डांट पड़ी bjp की उसके बाद उनको, congress वालों को, तुम ठीक से काम नहीं करते हो। वो इंडिया अलायंस लोकसभा का था, अब हमारी तरफ से कोई नहीं है।
arvind kejriwal ਤਾਂ ਇਸ ਤੋਂ ਵੀ ਅੱਗੇ congress ਅਤੇ ਭਾਜਪਾ ਦੇ ਰਿਸ਼ਤੇ ਦੀ ਗੱਲ ਕਰਦੇ ਨੇ। ਇੰਡੀਆ ਗੱਠਜੋੜ ਵਿੱਚ ਖੁਦ congress ਦਾ ਹਿੱਸਾ ਰਹੀ aam aadmi party ਦੇ ਸੁਪਰੀਮੋ ਦੇਖੋ ਕੀ ਕਹਿ ਰਹੇ ਨੇ, ਆਖੇ congress ਅਤੇ bjp ਦਾ ਰਿਸ਼ਤਾ ਪ੍ਰੇਮੀ ਪ੍ਰੇਮਿਕਾ ਵਾਲਾ ਏ।
मैं किसी से पूछ रहा था, मैंने कहा ये congress और bjp का रिश्ता क्या कहलाता है? क्या ये भाई बहन का रिश्ता है या ये पति पत्नी का रिश्ता है? आपको क्या लगता है? ये ना भाई बहन का रिश्ता है और ना ये पति पत्नी का रिश्ता है, ये प्रेमी और प्रेमिका का रिश्ता है जो छुप छुप के मिलते हैं। ये छुप छुप के मिलते हैं, ये चोरी चोरी मिलते हैं, समाज के डर से। समाज इनकी शादी स्वीकार नहीं करता।
ਦੂਜੀ ਖਬਰ punjab ਦੇ ਚਰਚਿਤ ਮੁੱਦੇ ਮਾਈਨਿੰਗ ਨਾਲ ਜੁੜੀ ਹੋਈ ਹੈ। kejriwal ਦੇ ਕਹੇ ਅਨੁਸਾਰ ਰੇਤੇ ਦੀ ਨਜਾਇਜ਼ ਮਾਈਨਿੰਗ ਰੋਕ ਕੇ punjab ਦੇ ਖਜ਼ਾਨੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਸਾਲਾਨਾ ਭਰੇ ਜਾਣਗੇ। ਨਜਾਇਜ਼ ਮਾਈਨਿੰਗ ਬੰਦ ਕਰਨ ਅਤੇ ਸਸਤੇ ਭਾਅ ਰੇਤਾ ਮਿਲਣ ਦੀ ਗੱਲ ਤਾਂ ਪਾਸੇ ਹੀ ਰੱਖ ਦਿਓ। ਇਹ ਸਾਰੇ ਬਦਲਾਅ ਤਾਂ ਬਦਲਾਅ ਵਾਲੇ ਲਿਆ ਨਹੀਂ ਸਕੇ, ਪਰ ਇੱਕ ਬਦਲਾਅ ਕਰ ਦਿੱਤਾ ਹੈ ਕਿ ਬਰਸਾਤਾਂ ਵਿੱਚ ਵੀ ਮਾਈਨਿੰਗ ਜਾਰੀ ਹੈ। ਹਿਮਾਚਲ ਪ੍ਰਦੇਸ਼ ਵਿੱਚ ਕਈ ਦਿਨਾਂ ਤੋਂ ਭਾਰੀ ਬਰਸਾਤ ਹੋ ਰਹੀ ਹੈ, ਰੋਜ਼ ਅਲਰਟ ਜਾਰੀ ਹੋ ਰਹੇ ਨੇ ਅਤੇ punjab ਵਿੱਚ ਵੀ ਮੀਂਹ ਪੈਣੇ ਸ਼ੁਰੂ ਹੋ ਗਏ ਨੇ। ਅੱਜ ਹੀ ਸੁਖਨਾ ਝੀਲ ਦੇ ਫਲੱਡ ਗੇਟ ਵੀ ਖੋਲ੍ਹੇ ਗਏ ਨੇ। ਇਸ ਦੇ ਨਾਲ ਹੀ ਮੋਹਾਲੀ ਪੁਲਿਸ ਨੇ ਵਸਨੀਕਾਂ ਨੂੰ ਘੱਗਰ ਨਦੀ ਦੇ ਨੇੜੇ ਨਾ ਜਾਣ ਦੀ ਅਪੀਲ ਕੀਤੀ ਹੈ। ਮਤਲਬ ਕਿ ਚੁਫੇਰੇ ਦਰਿਆਵਾਂ ਤੇ ਨਦੀਆਂ ਵਿੱਚ ਪਾਣੀ ਦਾ ਪੱਧਰ ਵਧਿਆ ਹੈ ਅਤੇ ਅਚਨਚੇਤ ਭਾਰੀ ਮਾਤਰਾ ਵਿੱਚ ਪਾਣੀ ਆਉਣ ਦਾ ਖਤਰਾ ਬਣਿਆ ਹੋਇਆ ਹੈ। ਪਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਰੇਤੇ ਦੇ ਭਰੇ ਟਿੱਪਰ, ਟਰੱਕ, ਟਰਾਲੀਆਂ ਹਾਲੇ ਵੀ ਚੱਲ ਰਹੀਆਂ ਨੇ। ਹਰ ਵਾਰ ਬਰਸਾਤ ਦੇ ਮੌਸਮ ਵਿੱਚ ਇੱਕ ਜੁਲਾਈ ਤੋਂ ਤੀਹ ਸਤੰਬਰ ਤੱਕ ਦਰਿਆਵਾਂ ਵਿੱਚ ਹਰ ਤਰ੍ਹਾਂ ਦੀ ਮਾਈਨਿੰਗ ਉੱਤੇ ਰੋਕ ਲੱਗ ਜਾਂਦੀ ਹੈ, ਪਰ ਐਤਕੀ ਇੱਥੇ ਬਦਲਾਅ ਜ਼ਰੂਰ ਨਜ਼ਰ ਆ ਰਿਹਾ ਹੈ। ਜੇ ਹੁਣ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਇਸੇ ਲਈ bjp ਨੇ ਅੱਜ bhagwant mann ਸਰਕਾਰ ਨੂੰ ਘੇਰਦਿਆਂ ਆਖਿਆ ਕਿ ਸਰਕਾਰ ਰੋਕ ਲਾਉਣਾ ਜਾਣਬੁੱਝ ਕੇ ਭੁੱਲ ਗਈ ਹੈ ਅਤੇ ਦਰਿਆਵਾਂ ਤੇ ਬੰਨ੍ਹ ਕੰਢੇ ਵੀ ਮੁਰੰਮਤ ਨਹੀਂ ਹੋਏ।
ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ। ਹਰ ਰੋਜ਼ ਅਲਰਟ ਜਾਰੀ ਹੋ ਰਹੇ ਨੇ ਭਾਰੀ ਬਰਸਾਤ ਦੇ, ਬੱਦਲ ਫਟ ਰਹੇ ਨੇ।
ਤੇ ਉਹ ਜਲ ਸੈਲਾਬ ਜਿਹੜਾ ਉਹ punjab ਕੰਨੀ ਨੂੰ ਆ ਰਿਹਾ ਹੈ। ਜਿਹੜਾ ਸਤਲੁਜ ਦਾ ਲੈਵਲ ਹੈਗਾ, ਬਿਆਸ ਦਾ ਲੈਵਲ ਹੈਗਾ ਪਾਣੀ ਦਾ, ਘੱਗਰ ਦਰਿਆ ਦਾ ਜਿਹੜਾ ਹਾਈ ਲੈਵਲ ਆ ਉਹਨੂੰ ਟੱਚ ਕਰਨ ਦੇ ਨੇੜੇ ਤੇੜੇ ਚੱਲਦਾ ਪਿਆ, ਉਹ ਈਵਨ ਕਿ ਭਾਖੜਾ ਦਾ ਵੀ ਲੈਵਲ ਵੱਧਦਾ ਜਾ ਰਿਹਾ। ਇਹਨਾਂ ਦਿਨਾਂ ਦੇ ਵਿੱਚ ਇੱਕ ਜੁਲਾਈ ਨੂੰ ਮਾਈਨਿੰਗ ਬੰਦ ਹੋ ਜਾਂਦੀ ਸੀਗੀ ਦਰਿਆਵਾਂ ਦੇ ਵਿੱਚ। ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਰੇਨੀ ਸੀਜ਼ਨ ਕਰਕੇ ਕਿਸੇ ਪ੍ਰਕਾਰ ਦੀ ਮਾਈਨਿੰਗ ਦਰਿਆਵਾਂ ਦੇ ਵਿੱਚ ਨਹੀਂ ਹੁੰਦੀ ਸੀ। ਪਰ ਅੱਜ ਤਿੰਨ ਜੁਲਾਈ ਦੇ ਆਪਾਂ ਬੈਠੇ ਹਾਂ, ਅੱਜ ਤੱਕ ਚਿੱਠੀ ਜਾਰੀ ਨਹੀਂ ਹੋਈ ਕਿ punjab ਦੇ ਵਿੱਚ ਦਰਿਆਵਾਂ ਦੇ ਵਿੱਚ ਮਾਈਨਿੰਗ ਤੇ ਰੋਕ ਲੱਗ ਚੁੱਕੀ ਹੈ। ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਣ ਲੱਗੇ ਸਰਕਾਰ ਜੀ। ਇਹ ਮਾਈਨਿੰਗ ਦੀ ਜਿਹੜੀ ਬੰਦ ਦੀ ਚਿੱਠੀ ਹੈ ਉਹਨੂੰ ਤੁਰੰਤ ਜਾਰੀ ਕਰੋ। ਹਜੇ ਵੀ ਮਾਈਨਿੰਗ ਦਰਿਆਵਾਂ ਦੇ ਵਿੱਚ ਚੱਲ ਰਹੀ ਹੈ, ਪੋਕ ਲਾਈਨਾਂ ਖੜੀਆਂ, ਪਿਛਲੇ ਦਿਨੀ ਵੀ ਤਸਵੀਰਾਂ ਦਿਖੀਆਂ ਨੇ ਆਪਾਂ ਨੂੰ। ਇਹ ਚੀਜ਼ਾਂ ਨੂੰ ਰੋਕਿਆ ਜਾਵੇ। ਜੇ ਤੁਸੀਂ ਚਿੱਠੀ ਜਾਰੀ ਕਰ ਚੁੱਕੇ ਹੋ ਤਾਂ ਉਸ ਚੀਜ਼ ਨੂੰ ਜਨਤਕ ਕੀਤਾ ਜਾਵੇ ਤਾਂ ਜੋ ਲੋਕ ਜਾ ਕੇ ਉਹ ਜਿਹੜੀ ਮਾਈਨਿੰਗ ਹੋ ਰਹੀ ਆ ਉਹਨੂੰ ਰੋਕਿਆ ਜਾਵੇ।
ਤੀਜੀ ਖਬਰ ਸਰੋਤਾਂ ਤੋਂ ਵਧੇਰੇ ਜਾਇਦਾਦਾਂ ਨਾਲ ਜੁੜੀ ਹੋਈ ਹੈ। ਇਕੱਲੇ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਹੀ ਅਜਿਹਾ ਨਹੀਂ ਕੀਤਾ। ਜਿਸ ਕਿਸੇ ਵੀ ਬਿਊਰੋਕਰੇਟ, ਵਿਧਾਇਕ, ਮੰਤਰੀ ਦਾ ਦਾਅ ਲੱਗਦਾ ਹੈ, ਸਾਰੇ ਸਿਰਾ ਕਰਕੇ ਹਟਦੇ ਨੇ। Garhshankar ਵਾਲੇ aam aadmi party ਦੇ ਵਿਧਾਇਕ jai kishan ਰੋੜੀ ਉੱਤੇ ਵੀ ਇਹੋ ਦੋਸ਼ ਲੱਗਦੇ ਨੇ। ਅੱਜ ਤਾਂ ਪ੍ਰਵਿੰਦਰ ਸਿੰਘ ਕਿਤਨਾ ਨੇ ਕੈਮਰੇ ਸਾਹਮਣੇ ਆ ਕੇ ਕੁਝ ਤੱਥ ਰੱਖ ਦਿੱਤੇ, ਜਿਸ ਉੱਤੇ ਮੁੱਖ ਮੰਤਰੀ bhagwant mann ਨੂੰ ਗੌਰ ਫਰਮਾਉਣਾ ਚਾਹੀਦਾ ਹੈ। ਕਿਉਂ ਨਹੀਂ ਸਾਰੇ ਵਿਧਾਇਕਾਂ, ਮੰਤਰੀਆਂ, ਸੰਸਦ ਮੈਂਬਰਾਂ ਅਤੇ ਅਧਿਕਾਰੀਆਂ ਦੀਆਂ ਜਾਇਦਾਦਾਂ ਦੀ ਜਾਂਚ ਦੇ ਮੁੱਖ ਮੰਤਰੀ ਵੱਲੋਂ ਹੁਕਮ ਜਾਰੀ ਨਹੀਂ ਕੀਤੇ ਜਾ ਰਹੇ?
Punjab ਸਰਕਾਰ ਤੇ aam aadmi party Bikramjit Singh Majithia ਨੂੰ ਗ੍ਰਿਫਤਾਰ ਕਰਕੇ ਵੱਡੇ ਪੱਧਰ ਤੇ ਪ੍ਰਚਾਰ ਕਰ ਰਹੀ ਹੈ ਕਿ ਉਹ ਇੱਕ ਬੜਾ ਵੱਡਾ ਸਮਗਲਰ ਸੀ, ਉਸਨੇ ਆਪਣੀ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਈ ਹੈ। Aam aadmi party ਦੇ ਆਗੂ ਆਪਣੇ ਦਿੱਲੀ ਵਾਲੇ ਹੁਕਮਰਾਨਾਂ ਤੇ, ਆਪਣੇ ਆਕਾਵਾਂ ਤੇ, ਆਪਣੇ ਮਾਲਕਾਂ ਤੇ, ਆਪਣੇ ਅਫਸਰਾਂ ਦੇ ਕਹਿਣ ਤੇ ਰਟੀਆਂ ਰਟਾਈਆਂ ਵੀਡੀਓਜ਼ ਪਾ ਰਹੇ ਨੇ ਤਾਂ ਜੋ ਬਿਕਰਮਜੀਤ ਸਿੰਘ ਮਜੀਠੀਆ ਨੂੰ ਬਦਨਾਮ ਕੀਤਾ ਜਾ ਸਕੇ। ਮੈਂ ਇਹ ਬਿਲਕੁਲ ਨਹੀਂ ਕਹਿੰਦਾ ਕਿ ਬਿਕਰਮਜੀਤ ਸਿੰਘ ਮਜੀਠੀਆ ਕੋਈ ਸੱਚਾ ਸੁੱਚਾ ਬੰਦਾ ਸੀ। ਮੇਰੇ ਆਪਣੇ ਸ਼ਬਦਾਂ ਵਿੱਚ ਉਹ ਇੱਕ ਖਲਨਾਇਕ ਸੀ, ਖਲਨਾਇਕ ਹੈ ਤੇ ਭਵਿੱਖ ਵਿੱਚ ਵੀ ਇੱਕ ਖਲਨਾਇਕ ਦੇ ਤੌਰ ਤੇ ਜਾਣਿਆ ਜਾਂਦਾ ਰਹੇਗਾ। ਪਰ ਜੋ aam aadmi party ਕਰ ਰਹੀ ਹੈ ਉਹ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਜੇਕਰ ਜਾਇਜ਼ ਹੈ ਤਾਂ ਮੇਰਾ ਸਵਾਲ punjab ਦੇ ਉਹਨਾਂ ਆਗੂਆਂ ਨੂੰ ਹੈ ਜਿਹੜੇ ਸਰਕਾਰ ਦੇ ਗੁਣਗਾਨ ਕਰ ਰਹੇ ਹਨ ਤੇ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਬੜੀ ਵੱਡੀ ਪੱਧਰ ਤੇ ਇੱਕ ਪ੍ਰਾਪਤੀ ਕਹਿ ਕੇ ਪ੍ਰਚਾਰ ਕਰ ਰਹੇ ਹਨ। Garhshankar ਦਾ ਵਿਧਾਇਕ ਹੈ jai Krishan ਰੋੜੀ।
ਵਿਧਾਨ ਸਭਾ ਦਾ ਡਿਪਟੀ ਸਪੀਕਰ ਵੀ ਹੈ। ਉਸ ਦੇ ਖਿਲਾਫ ਵਿਜੀਲੈਂਸ ਬਿਊਰੋ ਕੋਲ ਦੋ ਹਜ਼ਾਰ ਤੇਈ ਵਿੱਚ ਇੱਕ ਸ਼ਿਕਾਇਤ ਜਾਂਦੀ ਹੈ ਕਿ ਉਸਨੇ ਪੰਜ ਲੱਖ ਰੁਪਈਆ ਰਿਸ਼ਵਤ ਮੰਗੀ। ਉਸ ਤੋਂ ਬਾਅਦ ਇੱਕ ਹੋਰ ਕਰਮਚਾਰੀ ਦੀ ਬਦਲੀ ਲਈ ਪੰਜ ਲੱਖ ਰੁਪਈਏ ਰਿਸ਼ਵਤ ਲੈਣ ਦੀਆਂ ਖਬਰਾਂ ਛਪੀਆਂ, ਲੇਕਿਨ ਵਿਜੀਲੈਂਸ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਆਰਟੀਆਈ ਦੇ ਵਿੱਚ ਪੰਜਾਬ ਸਰਕਾਰ ਤੋਂ ਇੱਕ ਸੂਚਨਾ ਮੰਗੀ ਕਿ ਜਿਹੜਾ ਇਹਨਾਂ ਦਾ ਅਖਤਿਆਰੀ ਫੰਡ ਹੈ, ਉਹਨੂੰ ਕਿੱਥੇ-ਕਿੱਥੇ ਵਰਤਿਆ ਗਿਆ। jai kishan ਰੋੜੀ ਦਾ ਤਿੰਨ ਕਰੋੜ ਰੁਪਈਆ ਇੱਕ ਸਾਲ ਦਾ ਅਖਤਿਆਰੀ ਫੰਡ ਸੀ। ਉਹਦੇ ਵਿੱਚੋਂ ਇਸਨੇ ਬਹੁਤੇ ਪੈਸੇ ਆਪਣੇ ਸਮਰਥਕਾਂ ਨੂੰ ਦਿੱਤੇ, ਜਿਹੜੇ ਅਕਸਰ ਇਹਦੇ ਨਾਲ ਗੱਡੀਆਂ ਵਿੱਚ ਘੁੰਮਦੇ ਨੇ, ਇਹਨਾਂ ਦੀ ਪਾਰਟੀ ਦੇ ਅਹੁਦੇਦਾਰ ਨੇ। ਔਰ ਉਹ ਪੈਸੇ ਵੰਡਣ ਵੇਲੇ ਇਹਨੇ ਸ਼ਰੇਆਮ ਨਾ ਸਿਰਫ ਹਾਈ ਕੋਰਟ ਦੇ ਹੁਕਮਾਂ ਦੀ, ਸਗੋਂ ਪੰਜਾਬ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਵੀ ਕੀਤੀ, ਜਿਹਦੇ ਵਿੱਚ ਇਹ ਸ਼ਰਤ ਸੀ ਕਿ ਕਿਸੇ ਵੀ ਮਕਾਨ ਬਣਾਉਣ ਲਈ ਪੰਜਾਹ ਹਜ਼ਾਰ ਰੁਪਏ ਦੀ ਗ੍ਰਾਂਟ ਦਿੱਤੀ ਜਾਣੀ ਹੈ ਤੇ ਮਕਾਨ ਦੀ ਰਿਪੇਅਰ ਵਾਸਤੇ ਪੰਦਰਾਂ ਹਜ਼ਾਰ ਦੀ। ਲੇਕਿਨ ਇਹਨੇ ਬਹੁਤ ਲੋਕਾਂ ਨੂੰ ਪੈਸੇ ਇਸ ਤਰ੍ਹਾਂ ਵੰਡੇ ਜਿਨ੍ਹਾਂ ਨੇ ਮਕਾਨ ਬਣਾਏ ਨੇ। ਹੁਣ ਮੈਂ ਦੋ ਦਿਨ ਪਹਿਲਾਂ ਅਮਨ arora, ਜਿਹੜੇ ਪੰਜਾਬ aam aadmi party ਦੇ ਪ੍ਰਧਾਨ ਨੇ, ਕਹਿ ਰਹੇ ਸਨ ਕਿ ਬਿਕਰਮਜੀਤ ਸਿੰਘ ਮਜੀਠੀਆ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਪਹਿਲੀਆਂ ਸਰਕਾਰਾਂ ਨੇ। ਮੈਂ ਦਾਅਵੇ ਨਾਲ ਕਹਿ ਰਿਹਾ, ਮੈਂ ਚੈਲੰਜ ਕਰਕੇ ਕਹਿ ਰਿਹਾ, ਵਿਜੀਲੈਂਸ ਦੇ ਅਧਿਕਾਰੀਆਂ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਜੇਕਰ ਕੋਈ ਹੋਰ ਇਹਨਾਂ ਦਾ ਸਪੋਰਟਰ ਹੋਵੇ, ਉਹ ਮੇਰੇ ਨਾਲ ਗੱਲ ਕਰਨੀ ਚਾਹੁੰਦਾ ਹੋਵੇ ਤਾਂ ਕਰ ਸਕਦਾ jai kishan ਰੌੜੀ ਦੇ ਮੁੱਦੇ ਤੇ। ਜੇਕਰ ਕਾਨੂੰਨ ਆਪਣਾ ਕੰਮ ਕਰੇ ਤੇ jai kishan ਰੌੜੀ ਵਿਧਾਨ ਸਭਾ ਦੀ ਡਿਪਟੀ ਸਪੀਕਰ ਦੀ ਸੀਟ ਤੇ ਨਹੀਂ ਬਲਕਿ ਜੇਲ੍ਹ ਵਿੱਚ ਬੈਠਾ ਹੋਵੇ। ਮੈਂ ਇੱਕ ਵਾਰ ਫਿਰ ਚੈਲੰਜ ਕਰ ਰਿਹਾ, bhagwant mann, Aman arora, arvind kejriwal, Raghav Chadha, A B C ਜਿਹੜਾ ਮਰਜ਼ੀ ਹੋਵੇ, ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਲਿਆਓ, ਮੇਰੇ ਨਾਲ live ਗੱਲ ਕਰ ਲੈਣ ਕਿ ਇਹ ਕਿਸ ਤਰ੍ਹਾਂ ਦੋਸ਼ੀ ਹੈ।
ਅਖੀਰ ਵਿੱਚ ਜਾਂਦੇ ਹੋਏ ਚੌਥੀ ਅਤੇ ਅਹਿਮ ਖਬਰ ਵੀ ਦੇਖ ਲਓ। corona ਜਾਣ ਤੋਂ ਬਾਅਦ ਦਿਲ ਦੇ ਦੌਰੇ ਨਾਲ ਮੌਤਾਂ ਦੀ ਦਰ ਕਾਫੀ ਵਧੀ ਹੈ। ਲੋਕਾਂ ਵਿੱਚ ਇਹ ਗੱਲ ਘਰ ਕਰ ਰਹੀ ਹੈ ਕਿ covid ਵੈਕਸੀਨ ਦੇ ਸਿੱਟੇ ਵਜੋਂ ਅਜਿਹਾ ਵਾਪਰ ਰਿਹਾ ਹੈ। ਚਾਲੀ ਬਿਆਲੀ ਸਾਲ ਦੇ ਲੋਕ ਦਿਲ ਦੇ ਦੌਰੇ ਨਾਲ ਮਰ ਰਹੇ ਨੇ। ਇਹ ਚਰਚਾ ਪਿੰਡਾਂ ਤੱਕ ਪੁੱਜ ਗਈ ਹੈ ਅਤੇ ਵੱਡਾ ਮੁੱਦਾ ਬਣ ਰਹੀ ਹੈ। ਹੁਣ ਸਰਕਾਰ ਨੇ ਮਾਹਿਰ ਡਾਕਟਰਾਂ ਤੋਂ video ਜਾਰੀ ਕਰਵਾਈਆਂ ਨੇ। ਦੇਖੋ ਇਹ ਡਾਕਟਰ ਕਿਵੇਂ ਖਦਸ਼ੇ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਸਾਡਾ ਸਵਾਲ ਇਹ ਹੈ ਕਿ ਕੁਝ ਤਾਂ ਕੁਝ ਲਾਜ਼ਮੀ ਹੈ ਜਿਸ ਕਰਕੇ ਸਰਕਾਰ ਬਚਾਅ ਮੋਡ ਵਿੱਚ ਆਈ ਹੈ।
देखिए, आई सी एम आर की स्टडी काफ़ी बड़ी स्टडी थी, मल्टीपल हॉस्पिटल में थी और इस स्टडी से पहले हमने भी सोलह सौ पेशेंट्स की एक स्टडी को रिलीज़ किया था। उनमें हमने देखा कि जिन पेशेंट को heart attack था और उनको covid वैक्सीन लगा हुआ था, क्या covid वैक्सीन की वजह से heart attack की क्लस्टरिंग हो रही थी? आपको जानकर हैरानी होगी कि ना केवल जिन लोगों को covid वैक्सीन था उन लोगों के अंदर heart attack होने के चांसेस कम थे, सडन डेथ के चांसेस कम थे, ऑल कॉज मोर्टेलिटी कम थी, लेकिन जब हमने इनको तीस दिन और छह महीने तक फॉलो अप किया, उन लोगों के अंदर एक्चुअल डेथ होने के चांसेस covid वैक्सीन की तरफ से वो सिग्निफिकेंटली कम थे, यानी covid वैक्सीन प्रोटेक्टिव थी।
तो सडन डेथ और heart attack होने की बात तो आप छोड़ दीजिए, जो लोग जिन लोगों को वैक्सीन मिली हुई है उनके अंदर इसका प्रोटेक्टिव रोल है। तो मैं स्ट्रांगली इस चीज़ को मानता हूँ कि इस, और आ, मैं आपको एक बात भी बताना चाहूँगा कि ये केवल हमारे यहाँ की स्टडीज़ नहीं है। भारतवर्ष में तो आई सी एम आर ने की है, हमने की है, लेकिन कोरियन स्टडी दो लाख से ज़्यादा पेशेंट्स के अंदर है, अमेरिका की covid कोलैबोरेशन स्टडी है जो एक लाख से ज़्यादा पेशेंट्स के अंदर है, उनमें सिमिलर स्टडीज़ को रिप्लिकेट किया गया। और एक बात और बताऊंगा, जो वैक्सीन्स के लिए हमने स्टडी किया, जो कोविशील्ड और कोवैक्सीन थे, हमारे यहाँ दोनों ग्रुप के पेशेंट्स थे, दोनों के अंदर सिमिलर इफेक्ट पाया गया। तो मैं कहूँगा कि it's very difficult to believe कि covid वैक्सीन की वजह से ये एक्चुअली हो रहा है।